ਹੈ ਮੇਰੇ ਮਿੱਤਰੋ। ਲੈ ਵੀ ਇੱਕ ਇੱਕ kabaddi ਦਾ ਇਸ਼ਾਰਾ, ਨਵੀਂ ਮਾਨ ਮਾਨ ਬਰਾੜ ਕਲਾ ਪਿੰਡ ਤੇ
ਦੁਨੀਆ ਦੁਨੀਆ ਤੁਹਾਡੇ ਹਾਰਨ ਦਾ ਇੰਤਜ਼ਾਰ ਕਰਦੀ ਹੋਵੇ, ਉਹ ਜਿੱਤਣ ਦਾ ਸਵਾਦ ਵੀ ਤਾਂ ਹੀ ਆਉਂਦਾ ਕਿ ਦੇ ਦਿਓ ਸੁਨੇਹਾ, ਜਿਹੜੇ ਲੱਤਾਂ ਖਿੱਚਦੇ ਉਹ ਬਾਂਹ ਸਾਡੀ ਉਤਲੇ ਨੇ।
ਫੜੀ ਹੋਈ ਆ, ਫੜੀ ਹੋਈ।
ਸਿਮਰਨਜੀਤ ਕਹਿੰਦੇ ਕੁਰਸੀ ਛੱਡ ਕੇ ਆਇਆ, ਕਹਿੰਦਾ ਇੱਕ ਵਾਰੀ ਕਹਿੰਦੇ ਵੀ ਨੌ ਤਰੀਕ ਦੇ ਮੇਲੇ ਦਾ ਬਹੁਤ ਸੀ, ਪਤੰਦਰਾਂ ਨੇ ਪਲ ਦੀ ਝੱਥ ਪਾਇਆ। ਕਈ ਚਾਹੁੰਦੇ ਵੀ ਸੀ ਵੀ ਮੇਲਾ ਨਾ ਹੋਵੇ, ਪਰ ਦੇ ਦਿਓ ਸੁਨੇਹਾ ਜਿਹੜਾ ਇਹ ਰੱਬ ਹੀ ਜਾਣਦਾ ਕਿ ਕਿਸ ਭਾਅ ਪੈਣੀ ਯਾਰੀ, ਇਹ ਤੇ ਰੱਬ ਹੀ ਜਾਣਦਾ। ਉਹ ਹੈ ਕੋਈ ਇਲਾਜ ਇਹਦਾ? ਉਹ ਲੈ ਕੇ ਤਿੰਨ ਜੱਫੇ ਲਾ ਕੇ ਮਨਦੀਪ ਸਿੰਘ ਧਨੋਆ, ਗੁਰਵਿੰਦਰ ਸਿੰਘ ਕੈਨੇਡਾ ਲੁਧਿਆਣੇ ਦਾ, ਇਹ ਕਹਿੰਦੇ ਵਿੱਕੀ ਜੰਗਪੁਰੀਆ। ਆਓ ਜਦੋਂ ਆ ਆ ਆ ਸਵਾਦ ਹੈ kabaddi ਦਾ, ਪਤਾ ਲੱਗੇ ਰੁਪਿੰਦਰ ਦੇ ਲਈ ਗੱਲ ਕਹਿੰਦੇ ਟਕਾ ਏ ਆ ਆ ਹੋਈ ਪਈ ਹੈ।
ਥਾੜ ਥਾੜ ਹੁੰਦੀ ਆ, ਥਾੜ ਥਾੜ ਹੁੰਦੀ ਆ ਮੇਰੇ ਮਿੱਤਰੋ। ਲੈ ਵੀ ਇੱਕ ਇੱਕ kabaddi ਦਾ ਇਸ਼ਾਰਾ, ਨਵੀਂ ਮਾਨ ਮਾਨ ਬਰਾੜ ਕਲਾ ਪਿੰਡ ਤੇ ਗੁਰਵੀਰ ਮਾਨ ਵੀਰਾਂ ਦਾ ਵੱਡਾ ਧੰਨਵਾਦ ਹੈ। ਲੈ ਵੀ ਪਿਆਰ ਦੇ ਨਾਲ, ਪਿਆਰ ਦੇ ਨਾਲ ਆਹ ਗੱਲ ਨਹੀਂ, ਖਿਡਾਰੀਆਂ ਨੂੰ ਬੇਨਤੀ ਹੈ ਵੀ ਆਹ ਗੱਲ ਨਹੀਂ,
ਪਿਆਰ ਆ ਕੀ ਪਿਆਰ ਨਾਲ ਯਾਰ, ਤੁਸੀਂ ਵੀਰ ਹੋ,
ਨਾ ਵੀ ਨਾ ਵੀ ਮਿੱਤਰੋ, ਇਹ ਕੰਮ ਨਹੀਂ ਕਰਨਾ, ਨਾ ਨਾ।
ਪਿਆਰ ਨਾਲ ਪਿਆਰ ਦੀ ਖੇਡ ਹੈ।
ਆ ਖਿਡਾਰੀ ਖਿਡਾਰੀ ਵੀਰੋ, ਇਹ ਕੰਮ ਨਹੀਂ ਕਰਨਾ, ਨਾ ਵੀ ਨਾ।
ਆਹ ਕੰਮ ਨਹੀਂ ਕਰਨਾ।
ਪਿਆਰ ਨਾਲ ਖੇਡੋ, ਨਾ ਵੀ ਨਾ।
ਨਹੀਂ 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 ਵੀਰ ਹੋ ਯਾਰ ਤੁਸੀਂ, ਆਪਾਂ।